ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਗੋਵਿੰਦਾ ਦੇ ਨਾਲ ਸੰਬੰਧਿਤ ਵੱਡੀ ਖਬਰ ਆ ਰਹੀ ਹੈ ਕਿ ਉਹਨਾਂ ਦੇ ਗੋਲੀ ਲੱਗ ਗਈ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਤੱਕ ਸ਼ੇਅਰ ਕਰ ਰਹੇ ਹਾਂ। ਇਹ ਉਹੀ ਮਸ਼ਹੂਰ ਅਦਾਕਾਰ ਨੇ ਜਿਨ੍ਹਾਂ ਨੂੰ ਤੁਸੀਂ ਕਾਫੀ ਵਾਰ ਜਿਹੜਾ ਫਿਲਮਾਂ ਦੇ ਵਿੱਚ ਦੇਖ ਚੁੱਕੇ ਹੋ, ਕਾਫੀ ਜ਼ਿਆਦਾ ਉਹਨਾਂ ਨੂੰ ਪਸੰਦ ਕੀਤਾ ਜਾਂਦਾ ਹੈ, ਕਾਫੀ ਤਗੜੀ ਫੈਨ ਫੋਲੋਇੰਗ ਹੈ ਤੇ ਹੁਣ ਲਗਾਤਾਰ ਉਹਨਾਂ ਦੇ ਲਈ ਦੁਆ ਮੰਗੀ ਜਾ ਰਹੀ ਹੈ ਉਹਨਾਂ ਦੀ ਫੈਨਸ ਦੇ ਵੱਲੋਂ, ਉਹਨਾਂ ਦੇ ਪਰਿਵਾਰ ਦੇ ਵੱਲੋਂ, ਬਾਕੀ ਸੈਲੀਬ੍ਰਿਟੀਜ਼ ਦੇ ਵੱਲੋਂ। ਜੀ ਹਾਂ, ਇਸ ਵੇਲੇ ਜਿਹੜੀ ਗੋਵਿੰਦਾ ਦੀ ਹਾਲਤ ਹੈ ਉਹ ਨਾਜ਼ੁਕ ਹੈ, ਉਹਨਾਂ ਦੇ ਗੋਲੀ ਲੱਗ ਗਈ ਹੈ। ਦਰਅਸਲ ਹਸਪਤਾਲ ਦੇ ਵਿੱਚ ICU ਦੇ ਵਿੱਚ ਦਾਖਲ ਨੇ, ਉਹਨਾਂ ਦੇ ਪੂਰੀ ਪੂਰੀ ਨਜ਼ਰ ਰੱਖੀ ਜਾ ਰਹੀ ਹੈ, ਉਹਨਾਂ ਦਾ ਇਲਾਜ ਜਿਹੜਾ ਹੈ ਉਹ ਚੱਲ ਰਿਹਾ ਹੈ। ਦਰਅਸਲ ਉਹਨਾਂ ਦੇ ਜਿਹੜੀ ਗੋਲੀ ਹੈ ਇੱਕ ਗਲਤੀ ਦੇ ਨਾਲ ਵੱਜੀ ਹੈ। ਅਸੀਂ ਅਕਸਰ ਕਹਿੰਦੇ ਹਾਂ, ਕਾਫੀ ਸਾਰੀਆਂ ਖਬਰਾਂ ਵੀ ਆਉਂਦੀਆਂ ਨੇ ਜਿਸ ਕਰਕੇ ਰਿਵਾਲਵਰ ਦੇ ਨਾਲ ਫੋਟੋ ਖਿਚਾਉਣਾ ਜਾਂ ਰੀਲਾਂ ਬਣਾਉਣੀਆਂ ਵੀ ਕਾਫੀ ਜ਼ਿਆਦਾ ਸਰਕਾਰ ਦੇ ਦੁਆਰਾ ਪਾਬੰਦੀਆਂ ਲਗਾਈਆਂ ਗਈਆਂ ਨੇ। ਦਰਅਸਲ ਰਿਵਾਲਵਰ ਨੂੰ ਸਾਫ਼ ਕਰਨ ਵੇਲੇ ਗਲਤੀ ਦੇ ਨਾਲ ਉਹ ਰਿਵਾਲਵਰ ਉਹਨਾਂ ਦੇ ਆਪਣੇ ਹੀ ਵੱਜ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਣਾ ਪੈਂਦਾ ਹੈ। ICU ਦੇ ਵਿੱਚ ਦਾਖਲ ਨੇ, ਐਮਰਜੈਂਸੀ ਟ੍ਰੀਟਮੈਂਟ ਜਿਹੜਾ ਗੋਵਿੰਦਾ ਨੂੰ ਦਿੱਤਾ ਜਾ ਰਿਹਾ ਹੈ। ਪੈਰ ਦੇ ਵਿੱਚ ਦਰਅਸਲ ਗੋਲੀ ਲੱਗੀ ਹੈ ਤਾਂ ਕਿਤੇ ਨਾ ਕਿਤੇ ਬਚਾਅ ਦੇ ਜ਼ਿਆਦਾ ਚਾਂਸਸ ਨੇ ਤੇ ਉਸ ਦੇ ਨਾਲ ਹੀ ਲਗਾਤਾਰ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਮਸ਼ਹੂਰ ਅਦਾਕਾਰ ਜਲਦੀ ਠੀਕ ਹੋ ਜਾਣ, ਜਲਦੀ ਜਿਹੜਾ ਉਹਨਾਂ ਨੂੰ ਤੰਦਰੁਸਤੀ ਜਿਹੜੀ ਹੈ ਪ੍ਰਮਾਤਮਾ ਬਖਸ਼ੇ। ਲਗਾਤਾਰ ਜਿਹੜਾ ਉਹਨਾਂ ਦੇ ਲਈ ਦੁਆ ਮੰਗੀ ਜਾ ਰਹੀ ਹੈ। ਇੱਕ ਗਲਤੀ ਦੇ ਨਾਲ ਜਿਹੜੀ ਜਾਨ ਜਿਹੜੀ ਗੋਵਿੰਦਾ ਦੀ ਹੈ ਉਹ ਜੋਖਿਮ ਦੇ ਵਿੱਚ ਪੈ ਜਾਂਦੀ ਹੈ। ਦਰਅਸਲ ਸਵੇਰੇ ਸਵੇਰੇ 4:45 ਦੇ ਤਕਰੀਬਨ ਜਿਹੜੀ ਹੈ ਇਹ ਘਟਨਾ ਵਾਪਰਦੀ ਹੈ, ਹਾਦਸਾ ਹੁੰਦਾ ਹੈ ਤੇ ਜਿਸ ਕਰਕੇ ਗੋਵਿੰਦਾ ਜਿਹੜੇ ਨੇ ਵੱਡੇ ਖਤਰੇ ਦੇ ਵੱਲ ਚਲੇ ਜਾਂਦੇ ਨੇ। ਗੋਲੀ ਜਿਹੜੀ ਹੈ ਸਾਫ਼, ਰਿਵਾਲਵਰ ਸਾਫ਼ ਕਰਦੇ ਹੁੰਦੇ ਨੇ, ਉਹ ਰਿਵਾਲਵਰ ਜਿਹੜੀ ਹੈ ਉਸ ਦਾ ਮੂੰਹ ਪੈਰ ਦੇ ਵੱਲ ਨੂੰ ਹੁੰਦਾ ਹੈ ਤੇ ਅਚਾਨਕ ਗੋਲੀ ਨਿਕਲ ਕੇ ਉਹਨਾਂ ਦੇ ਪੈਰ ਤੇ ਵੱਜੀ ਤੇ ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਹੋਇਆ। ਇੱਕ ਗਲਤੀ ਦੇ ਨਾਲ ਜਾਨ ਜੋਖਮ ਦੇ ਵਿੱਚ ਪੈ ਚੁੱਕੀ ਹੈ।